ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਜਾਨਵਰ ਸੇਲ ਦੇ ਲਈ ਦਿਖਾਉਣੇ ਆ। ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਪੰਜਾਬ ਘੋੜੀ ਬਾਰੇ। ਇਹਦੀ ਉਮਰ ਹੈਗੀ ਹੈ ਜੀ 5 ਸਾਲ, ਕੱਦ ਹੈਗਾ ਇਹਦਾ 59 ਪਲੱਸ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ, ਇੱਕ ਅੱਖ ਕਣੀਓ ਮਨਾਖੀ ਆ ਇਹ। ਬਾਕੀ ਪਹਿਲਾਂ ਇਹਨੇ ਬਸੇਰਾ ਦਿੱਤਾ ਸੀਗਾ। ਮੁੱਲ ਮਾਲਕ ਵੀਰ ਕਰਦੇ ਇਹਦਾ 90,000 ਰੁਪਈਆ। ਜੰਮੂ 'ਚ ਖੜੀ ਆ ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਬਾਕੀ ਇੱਕ ਅੱਖ ਕਣੀਓ ਘੋੜੀ ਮਨਾਖੀ ਹੈ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਹੈ। YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੱਤੀ ਜਾਵੇਗੀ। ਬਾਕੀ ਚਾਲ ਚੂਲ ਸੋਹਣੀ ਤੁਰਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਅੱਗੇ ਆਪਾਂ ਤੁਹਾਨੂੰ ਹੋਰ ਵੀ ਜਾਨਵਰ ਦਿਖਾਉਣੇ ਆ। ਬਾਕੀ ਤੁਸੀਂ ਪਹਿਲਾਂ ਇਹ ਘੋੜੀ ਦੀ ਚਾਲ ਚੈੱਕ ਕਰ ਸਕਦੇ ਹੋ। ਬਾਕੀ ਜੇ ਹੁਣ ਆਪਾਂ ਗੱਲ ਕਰੀਏ ਜੀ ਆਹ ਨੁਕਰੀ ਘੋੜੀ ਬਾਰੇ, 62 ਪਲੱਸ ਇਹਦੀ ਹਾਈਟ ਹੈ, 3.75 ਸਾਲ ਉਮਰ ਹੈ, ਇੱਕ ਅੱਖ ਤੋਂ ਕਮਾਂਡ ਲਈ ਹੈ ਇਹ, ਜਲੰਧਰ ਏਰੀਆ। ਮਾਲਕ ਵੀਰਾਂ ਦਾ ਮੁੱਲ 1,70,000 ਰੁਪਈਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਸੁੰਬ ਸੰਬ ਵੀ ਬੜਾ ਮਜ਼ਬੂਤ ਹੈ, ਧੌਣ ਧੂਣ ਵੀ ਲੰਬੀ ਹੈ। ਬਾਕੀ ਇੱਕ ਅੱਖ ਇਹਦੀ ਨੀਲੀ ਹੈ ਤੇ ਇੱਕ ਚਿੱਟੀ ਹੈ। ਤੇ ਜੇ ਕਿਸੇ ਵੀਰ ਭਰਾ ਨੇ ਇਹ ਖਰੀਦਣੀ ਆ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ, ਇਹਦੇ ਬਾਰੇ ਵੀ ਗੱਲਬਾਤ ਕਰ ਸਕਦਾ। ਬਾਕੀ ਇਹਦੀ ਡਿਟੇਲ ਮਾਲਕ ਵੀਰਾਂ ਨੇ ਆਪਾਂ ਨੂੰ ਇੰਨੀ ਕੁ ਦਿੱਤੀ ਤੀ। ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਵੀ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ। ਬਾਕੀ ਪਹਿਲਾਂ ਇਹ ਸੂਈ ਹੈਗੀ ਘੋੜੀ, ਇਹਦੇ ਮਗਰ ਨੁਕਰਾ ਬਸੇਰਾ ਤੀ, ਨੁਕਰਾ ਬਸੇਰਾ ਮਰ ਗਿਆ ਉਹ, ਤੇ ਇਸ ਕਰਕੇ ਮਾਲਕ ਵੀਰ ਘੋੜੀ ਸੇਲ ਕਰ ਰਿਹਾ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਤੇ ਅੱਗੇ ਆਪਾਂ ਰੱਖੀ ਹੈ ਜੀ ਤੁਹਾਡੇ ਵਾਸਤੇ ਇਹ ਮਾਰਵਾੜੀ ਘੋੜੀ। ਉਮਰ ਇਹਦੀ ਹੈਗੀ ਹੈ ਜੀ 6 ਸਾਲ, 59 ਪਲੱਸ ਹਾਈਟ ਹੈ। 2,50,000 ਰੁਪਈਆ ਮਾਲਕ ਵੀਰ ਮੁੱਲ ਕਰਦੇ ਆ। ਮਹਾਰਾਸ਼ਟਰ ਗੁਜਰਾਤ ਏਰੀਆ, ਮੱਥੇ ਪਟਾ। ਬਾਕੀ ਬਹੁਤ ਸੋਹਣੀ ਘੋੜੀ ਆ। ਬਾਕੀ ਇਹਦੀ ਵੀ ਡਿਟੇਲ ਮਾਲਕ ਵੀਰਾਂ ਨੇ ਆਪਾਂ ਨੂੰ ਇੰਨੀ ਕੁ ਦਿੱਤੀ ਤੀ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਤੇ ਅੱਗੇ ਆਪਾਂ ਗੱਲ ਕਰੀਏ ਜੀ ਇਹ ਘੋੜੀ ਬਾਰੇ, ਇਹਦੀ ਉਮਰ ਹੈਗੀ ਆ 6 ਸਾਲ, 60 ਪਲੱਸ ਹਾਈਟ ਹੈ। ਬਾਕੀ ਇਹਦੇ ਮਗਰ ਮੱਜੂ ਕੇ ਲਾਈਨ ਦਾ ਬਸੇਰਾ ਗਾ, 5 ਮਹੀਨੇ ਉਮਰ ਆ ਬਸੇਰੇ ਦੀ। ਤੇ ਮਾਲਕ ਵੀਰੇ ਦਾ ਮੁੱਲ ਕਰਦੇ ਆ ਜੀ ਜੋੜੇ ਦਾ 1,80,000 ਰੁਪਈਆ। ਬਾਕੀ ਮੋਗਾ ਏਰੀਆ ਮਾਲਕ ਵੀਰਾਂ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਹੋਰ ਵੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਮਾਲਕ ਵੀਰ। ਬਾਕੀ ਘੋੜੀ ਵੀ ਸ਼ੌਕੀਨ ਹੈ, ਬਸੇਰਾ ਵੀ ਪੂਰਾ ਸ਼ੌਕੀਨ ਹੈ। ਤੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਇੱਕ ਆਪਾਂ ਤੁਹਾਡੇ ਲਈ ਰੱਖੀ ਹੈ ਜੀ ਇਹ ਘੋੜੀ, ਇਹਦੀ ਉਮਰ ਹੈਗੀ ਆ 5 ਸਾਲ, 60 ਪਲੱਸ ਹਾਈਟ ਹੈ। 2,80,000 ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਮਹਾਰਾਸ਼ਟਰ ਗੁਜਰਾਤ 'ਚ ਖੜੀ ਹੈ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। ਬਾਕੀ ਜਿੰਨੀ ਕੁ ਆਪਾਂ ਨੂੰ ਮਾਲਕ ਵੀਰ ਡਿਟੇਲ ਦਿੰਦੇ ਆ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਬਾਕੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਤੇ ਅੱਗੇ ਆਪਾਂ ਰੱਖੀ ਹੈ ਜੀ ਤੁਹਾਡੇ ਵਾਸਤੇ ਇਹ ਅਵਲਕ ਬਸੇਰੀ। ਇਹ ਰਾਜ ਤਿਲਕ ਦੀ ਬੱਚੀ ਹੈ ਜੀ। ਉਮਰ ਇਹਦੀ ਹੈਗੀ ਹੈ 20 ਮਹੀਨੇ, 58 ਪਲੱਸ ਇਹਦੀ ਹਾਈਟ ਹੈ। ਬਾਕੀ 2 ਲੱਖ ਮਾਲਕ ਵੀਰ ਇਹਦਾ ਮੁੱਲ ਕਰਦੇ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। 58 ਪਲੱਸ ਇਹਦੀ ਹਾਈਟ ਹੈ, ਰਾਜ ਤਿਲਕ ਦੀ ਬੱਚੀ ਹੈ। ਬਾਕੀ ਅਵਲਕਾ ਬਹੁਤ ਸੋਹਣੀ ਹੈ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਧੌਣ ਧੂਣ ਵੀ ਲੰਬੀ ਹੈ, ਸੁੰਬਾ ਸਾਂਬਾ ਦੀ ਵੀ ਪੂਰੀ ਮਜ਼ਬੂਤ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਪੂਰਾ। ਤੇ ਅੱਗੇ ਆਪਾਂ ਰੱਖੀ ਜੀ ਤੁਹਾਡੇ ਵਾਸਤੇ ਮਾਰਵਾੜੀ ਘੋੜੀ। ਇਹਦੀ ਉਮਰ ਹੈਗੀ ਆ 7 ਤੋਂ 8 ਸਾਲ, 59 ਪਲੱਸ ਇਹਦੀ ਹਾਈਟ ਹੈ। ਬਾਕੀ ਚਾਲ ਚੂਲ ਦੀ ਬਿਲਕੁਲ ਪਾਸ ਹੈ, ਕਿਵੇਂ ਮਰਜ਼ੀ ਜਵਾਕ ਲਈ ਫਿਰੀ ਚੱਲਣ। 6 ਮਹੀਨਿਆਂ ਦੀ ਗੱਭਣ ਹੈ ਇਹ ਅਰਜਨ ਘੋੜੇ ਤੋਂ। ਅਰਜਨ ਘੋੜਾ ਹੈਗਾ ਜੀ ਕਾਲੇ ਕਾਂਟੇ ਦਾ ਪੋਤਾ। ਬਾਕੀ ਮਾਲਕ ਵੀਰ ਇਹਦਾ ਮੁੱਲ ਕਰਦੇ ਆ ਜੀ 2,50,000 ਰੁਪਈਆ। ਪੂਨਾ ਮਹਾਰਾਸ਼ਟਰ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀਆਂ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਬਣਤਰ ਕਨੀਆਂ ਵੀ ਪੂਰਾ ਮਜ਼ਬੂਤ ਆ। ਬਾਕੀ ਮੱਥੇ ਕੱਲਾ ਫੁੱਲ ਹੈ ਜੀ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।